ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਰਾਤ ਦੇ ਸਮੇਂ ਕਰਨਾ ਹੈ। ਇਹ ਬਹੁਤ ਹੀ ਸਿੰਪਲ ਜਿਹਾ ਉਪਾਅ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਹਮੇਸ਼ਾ ਲਈ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹੋ। ਅੱਜ ਦਾ ਜਿਹੜਾ ਉਪਾਅ ਹੈ, ਇਹ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਤੇ ਨਾ ਹੀ ਆਉਂਦਾ ਮਿਹਨਤ ਕਰਨ ਦੇ ਬਾਵਜੂਦ ਵੀ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਵੀ ਤੁਹਾਡੇ ਪਿੱਤਰ ਦੋਸ਼ ਨੇ ਨਾ, ਉਹ ਪਿੱਤਰ ਆਸ਼ੀਰਵਾਦ ਦੇ ਵਿੱਚ ਬਦਲ ਜਾਣਗੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ। ਕਿਉਂਕਿ ਹੁੰਦਾ ਕੀ ਹੈ ਕਿ ਜਿਹੜੀ ਹਨੇਰੀ ਰਾਤ ਹੁੰਦੀ ਹੈ ਨਾ, ਇਸ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਹੈ। ਵਿਸ਼ੇਸ਼ ਤੌਰ ਤੇ ਜਿਵੇਂ ਕਿ ਵੀਰਵਾਰ ਦੀ ਰਾਤ ਨੂੰ ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਨਾ, ਤੇ ਇਸ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੈ ਤੇ ਇਸ ਦਾ ਤੁਹਾਨੂੰ ਫਾਇਦਾ ਵੀ ਬਹੁਤ ਵਧੀਆ ਹੋਣ ਵਾਲਾ ਹੈ। ਕਿਉਂਕਿ ਹੁੰਦਾ ਕੀ ਹੈ ਕਿ ਜਿਹੜੇ ਦੁਰਲੱਭ ਸੰਜੋਗ ਨੇ ਨਾ, ਉਹ ਬਹੁਤ ਹੀ ਜ਼ਿਆਦਾ ਕਿਸਮਤ ਦੇ ਨਾਲ ਬਣਦੇ ਨੇ। ਇਸ ਦਿਨ ਦੀ ਰਾਤ ਨੂੰ ਤੁਸੀਂ ਸਿਰਫ ਦਾ ਸਿਰਫ ਇੱਕ ਦੀਵਾ ਜਗਾ ਕੇ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਤੁਸੀਂ ਉਪਾਅ ਕਰ ਲੈਣਾ ਹੈ। ਇਸ ਦੀਵੇ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਜਲਾਉਣਾ ਹੈ ਤੇ ਕਿਸ ਤਰੀਕੇ ਦੇ ਨਾਲ ਅਸੀਂ ਇਸ ਉਪਾਅ ਨੂੰ ਕਰਨਾ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਦੱਸਾਂਗੇ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਆਪਣੇ ਘਰ ਦੇ ਵਿੱਚ ਦੀਵੇ ਨੂੰ ਜਗਾਓਗੇ, ਤਾਂ ਜਿੰਨੇ ਵੀ ਤੁਹਾਡੇ ਪਿੱਤਰ ਦੋਸ਼ ਹੋਣਗੇ ਨਾ, ਉਹ ਖਤਮ ਹੋ ਜਾਣਗੇ ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦੀ ਜਿਹੜੀ ਕਿਸਮਤ ਏ ਉਹ ਚਮਕ ਜਾਵੇਗੀ, ਤੁਹਾਡੇ ਘਰ ਦੀ ਕਿਸਮਤ ਬਦਲ ਜਾਵੇਗੀ। ਜਿਵੇਂ ਕਿ ਹੁਣ ਤੱਕ ਤੁਹਾਡੇ ਘਰ ਦੇ ਵਿੱਚ ਜੋ ਵੀ ਬਦਕਿਸਮਤੀ ਚੱਲ ਰਹੀ ਸੀ ਜਾਂ ਹੈਗੀ ਸੀ, ਉਹ ਖੁਸ਼ਕਿਸਮਤੀ ਦੇ ਵਿੱਚ ਬਦਲ ਜਾਵੇਗੀ। ਕਿਉਂਕਿ ਅੱਜ ਦਾ ਜਿਹੜਾ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਨਾ, ਇਹ ਇੱਕ ਖਾਸ ਉਪਾਅ ਤੇ ਖਾਸ ਹੀ ਦਿਨ ਨੂੰ ਕੀਤਾ ਜਾਂਦਾ ਹੈ। ਜਿਵੇਂ ਕਿ ਅੱਜ ਵੀਰਵਾਰ ਦਾ ਦਿਨ ਹੈ ਤੇ ਅੱਜ ਦੇ ਦਿਨ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਇਸ ਦਿਨ ਖਾਸ ਕਰਕੇ ਬਹੁਤ ਹੀ ਦੁਰਲੱਭ ਸੰਜੋਗ ਬਣਦਾ ਹੈ ਤੇ ਸਾਨੂੰ ਇਸ ਉਪਾਅ ਦਾ ਬਹੁਤ ਹੀ ਫਾਇਦਾ ਉਠਾਉਣਾ ਚਾਹੀਦਾ ਹੈ। ਤੇ ਜਦੋਂ ਅਸੀਂ ਇਸ ਉਪਾਅ ਨੂੰ ਕਿਸੇ ਖਾਸ ਵਾਰ ਤੇ ਕਰਦੇ ਹਾਂ, ਇਸ ਦਾ ਸ਼ਾਸਤਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਮਹੱਤਵ ਦੱਸਿਆ ਗਿਆ ਹੈ। ਤੇ ਜੋ ਵੀ ਲੋਕ ਇਸ ਮੌਕੇ ਦਾ ਫਾਇਦਾ ਉਠਾ ਕੇ ਇਸ ਉਪਾਅ ਨੂੰ ਕਰ ਲੈਂਦੇ ਆ, ਉਹ ਆਪਣੀ ਕਿਸਮਤ ਨੂੰ ਚਮਕਾ ਲੈਂਦੇ ਆ, ਆਪਣੇ ਘਰ ਦੀ ਗਰੀਬੀ ਨੂੰ ਹਮੇਸ਼ਾ ਦੇ ਲਈ ਦੂਰ ਕਰ ਲੈਂਦੇ ਆ।
ਤੇ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਦੇ ਵਿੱਚ ਅੰਤ ਦੇ ਤੱਕ ਤੁਸੀਂ ਬਣੇ ਰਹਿਣਾ। ਤੇ ਇਸ ਉਪਾਅ ਨੂੰ ਆਪਾਂ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਹ ਉਪਾਅ ਜਿਵੇਂ ਕਿ ਸਾਡੇ ਤੇ ਕੋਈ ਪਿੱਤਰ ਦੋਸ਼, ਪਿੱਤਰਾਂ ਨੂੰ ਕਹਿਣ ਦਾ ਭਾਵ ਖੁਸ਼ ਕਰਨ ਦੇ ਲਈ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਕਈ ਵਾਰ ਸਾਡੇ ਘਰ ਦੇ ਵਿੱਚ ਹਾਲਾਤ ਖਰਾਬ ਚੱਲਦੇ ਨੇ ਤੇ ਉਹ ਕਈ ਵਾਰ ਸਾਡੇ ਪਿੱਤਰ ਦੋਸ਼ ਹੁੰਦੇ ਨੇ ਜਾਂ ਫਿਰ ਕੋਈ ਹੋਰ ਪ੍ਰੋਬਲਮ ਵੀ ਹੁੰਦੀਆਂ ਨੇ, ਜਿਸ ਕਰਕੇ ਸਾਡੇ ਘਰ ਦੇ ਹਾਲਾਤ ਖਰਾਬ ਹੁੰਦੇ ਨੇ। ਇਸ ਕਰਕੇ ਅਸੀਂ ਇਹ ਉਪਾਅ ਕਰ ਸਕਦੇ ਹਾਂ। ਜੇਕਰ ਸਾਡੇ ਪਿੱਤਰ ਦੋਸ਼ ਨੇ, ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ, ਖੁਸ਼ ਕਰਨ ਦੇ ਲਈ ਆਪਾਂ ਇਹ ਉਪਾਅ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹਾਂ। ਤੇ ਇਸ ਉਪਾਅ ਨੂੰ ਤੁਸੀਂ ਅੱਜ ਰਾਤ ਨੂੰ ਹੀ ਕਰ ਸਕਦੇ ਹੋ। ਰਾਤ ਦੇ ਸਮੇਂ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਹੀ ਕਰ ਸਕਦੇ ਹੋ। ਤੇ ਜਿਵੇਂ ਤੁਸੀਂ ਸਵੇਰ ਦੇ ਸਮੇਂ ਉੱਠ ਕੇ ਜਦੋਂ ਤੁਸੀਂ ਦਿਨ ਦੇ ਵਿੱਚ ਜਦੋਂ ਵੀ ਇਸ਼ਨਾਨ ਕਰਨਾ ਹੈ ਨਾ, ਤੇ ਇਸ਼ਨਾਨ ਕਰਨ ਵਾਲੀ ਜਿਹੜੀ ਤੁਹਾਡੀ ਬਾਲਟੀ ਹੋਵੇਗੀ, ਉਹਦੇ 'ਚ ਪਾਣੀ ਹੋਵੇਗਾ, ਕੁਝ ਕੁ ਤੁਸੀਂ ਉਸ ਦੇ ਵਿੱਚ ਕਾਲੇ ਤਿਲ ਦੇ ਦਾਣੇ ਮਿਕਸ ਕਰ ਲੈਣੇ ਨੇ ਤੇ ਉਸ ਦੇ ਨਾਲ ਇਸ਼ਨਾਨ ਕਰਨਾ ਤੁਸੀਂ। ਜਿਹੜਾ ਇਸ਼ਨਾਨ ਹੈ ਉਹ ਤੁਸੀਂ ਦਿਨ ਦੇ ਵਿੱਚ ਕਿਸੇ ਵੀ ਸਮੇਂ ਕਰ ਸਕਦੇ ਹੋ। ਤੇ ਜਿਹੜਾ ਇਹੀ ਤੁਸੀਂ ਉਪਾਅ ਕਰਨਾ ਹੈ ਨਾ, ਇਹੀ ਉਪਾਅ ਤੁਸੀਂ ਰਾਤ ਦੇ ਸਮੇਂ ਹੀ ਕਰਨਾ ਹੈ। ਤੇ ਜਦੋਂ ਤੁਸੀਂ ਰਾਤ ਦੇ ਸਮੇਂ ਇਹੀ ਉਪਾਅ ਕਰਨਾ ਹੈ ਨਾ, ਉਸ ਸਮੇਂ ਤੁਸੀਂ ਆਪਣਾ ਹੱਥ ਮੂੰਹ ਧੋ ਕੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਦੀਵਾ ਲੈਣਾ। ਤੁਸੀਂ ਦੀਵਾ ਆਟੇ ਦਾ ਵੀ ਲੈ ਸਕਦੇ ਹੋ ਤੇ ਮਿੱਟੀ ਦਾ ਵੀ ਲੈ ਸਕਦੇ ਹੋ। ਜੇਕਰ ਤੁਸੀਂ ਆਟੇ ਦਾ ਦੀਵਾ ਤਿਆਰ ਕਰ ਰਹੇ ਹੋ ਤਾਂ ਜਿਹੜਾ ਤੁਸੀਂ ਆਟਾ ਗੁੰਨੋਗੇ ਦੀਵਾ ਤਿਆਰ ਕਰਨ ਦੇ ਲਈ, ਉਸ ਦੇ ਵਿੱਚ ਤੁਸੀਂ ਨਮਕ ਬਿਲਕੁਲ ਵੀ ਨਹੀਂ ਪਾਉਣਾ। ਵਿਦਆਊਟ ਨਮਕ ਤੁਸੀਂ ਆਟਾ ਗੁੰਨ ਕੇ ਉਹ ਦੀਵਾ ਤੁਸੀਂ ਤਿਆਰ ਕਰਨਾ ਹੈ। ਹੁਣ ਜਿਹੜਾ ਵੀ ਤੁਸੀਂ ਦੀਵਾ ਲੈਣਾ, ਭਾਵੇਂ ਤਾਂ ਤੁਸੀਂ ਆਟੇ ਦਾ ਦੀਵਾ ਲਿਆ, ਭਾਵੇਂ ਮਿੱਟੀ ਦਾ, ਉਸ ਦੇ ਵਿੱਚ ਜਾਂ ਤਾਂ ਤੁਸੀਂ ਦੇਸੀ ਘਿਓ ਪਾਉਣਾ ਹੈ ਤੇ ਜਾਂ ਫਿਰ ਤੁਸੀਂ ਸਰ੍ਹੋਂ ਦਾ ਤੇਲ ਪਾ ਸਕਦੇ ਹੋ। ਜੇਕਰ ਅਸੀਂ ਇਸ ਦੀਵੇ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ ਤਾਂ ਸਰ੍ਹੋਂ ਦਾ ਤੇਲ ਪਾਉਣ ਦੇ ਨਾਲ ਜਿਹੜੇ ਸਾਡੇ ਪਿੱਤਰ ਨੇ ਉਹ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ।
ਪਰ ਜੇਕਰ ਤੁਹਾਡੇ ਕੋਲ ਸਰ੍ਹੋਂ ਦਾ ਤੇਲ ਅਵੇਲੇਬਲ ਨਹੀਂ ਹੈਗਾ ਗਾ ਘਰ ਦੇ ਵਿੱਚ ਜਾਂ ਤੁਹਾਨੂੰ ਕਿਤੋਂ ਮਿਲਿਆ ਵੀ ਨਹੀਂ, ਤਾਂ ਤੁਸੀਂ ਸ਼ੁੱਧ ਦੇਸੀ ਘਿਓ ਦਾ ਯੂਜ਼ ਵੀ ਕਰ ਸਕਦੇ ਹੋ ਇਸ ਉਪਾਅ ਦੇ ਵਿੱਚ। ਇਹ ਸਿਰਫ ਉਹਨਾਂ ਦੇ ਲਈ ਆਪਸ਼ਨ ਹੈ ਜਿਨ੍ਹਾਂ ਦੇ ਕੋਲ ਸਰ੍ਹੋਂ ਦਾ ਤੇਲ ਨਹੀਂ ਹੈਗਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਇਸ ਉਪਾਅ ਨੂੰ ਕਰਨ ਦੇ ਸਮੇਂ ਕਿ ਤੁਸੀਂ ਇਸ ਉਪਾਅ ਨੂੰ ਅੱਜ ਹੀ ਕਰਕੇ ਆਪਣੇ ਪਿੱਤਰਾਂ ਨੂੰ ਖੁਸ਼ ਕਰਕੇ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਤੁਸੀਂ ਦੂਰ ਕਰ ਸਕਦੇ ਜੀ। ਜਿਨ੍ਹਾਂ ਦੇ ਘਰ ਦੇ ਵਿੱਚ ਬੱਚਾ ਨਹੀਂ ਹੋ ਰਿਹਾ, ਬੱਚੇ ਦੀ ਦਾਤ ਜਿਨ੍ਹਾਂ ਨੂੰ ਨਹੀਂ ਮਿਲ ਰਹੀ, ਤੇ ਜਾਂ ਫਿਰ ਜਿਨ੍ਹਾਂ ਪੇਰੈਂਟਸ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਜਿਹੜੇ ਬੱਚੇ ਨੇ ਉਹ ਗਲਤ ਰਸਤੇ ਤੇ ਚੱਲ ਰਹੇ ਨੇ, ਜਾਂ ਫਿਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆ ਰਹੀ ਹੈ, ਘਰ ਦੇ ਵਿੱਚ ਪੈਸੇ ਦੀ ਪਰੇਸ਼ਾਨੀ ਆਉਂਦੀ ਹੈ, ਤੇ ਤੁਹਾਡੇ ਘਰ ਦੇ ਵਿੱਚ ਜਦੋਂ ਵੀ ਇਹ ਪਰੇਸ਼ਾਨੀਆਂ ਆਉਣ ਤਾਂ ਤੁਸੀਂ ਸਮਝ ਲਓ, ਜੇ ਕੋਈ ਤੁਹਾਨੂੰ ਹੋਰ ਰੀਜ਼ਨ ਨਾ ਮਿਲੇ ਤਾਂ ਤੁਸੀਂ ਇਹੀ ਸਮਝ ਲਓ ਕਿ ਇਹ ਪਰੇਸ਼ਾਨੀਆਂ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਕਰਕੇ ਹੀ ਆ ਰਹੀਆਂ ਨੇ। ਤੇ ਪਿੱਤਰ ਦੋਸ਼ ਨੂੰ ਦੂਰ ਕਰਨ ਦਾ ਸਾਨੂੰ ਅੱਜ ਦਾ ਜੋ ਦਿਨ ਖਾਸ ਜਿਹੜਾ ਮੌਕਾ ਮਿਲਿਆ ਤੇ ਇਹ ਖਾਸ ਉਪਾਅ ਮਿਲਿਆ, ਅਸੀਂ ਇਸ ਨੂੰ ਬਿਲਕੁਲ ਵੀ ਆਪਣੇ ਹੱਥੋਂ ਨਹੀਂ ਜਾਣ ਦੇਣਾ। ਇਸ ਉਪਾਅ ਤੇ ਇਸ ਮੌਕੇ ਦਾ ਫਾਇਦਾ ਜ਼ਰੂਰ ਉਠਾਉਣਾ ਹੈ। ਸਾਨੂੰ ਆਪਣੇ ਪਿੱਤਰਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਤੇ ਕੁਝ ਸਾਨੂੰ ਉਪਾਅ ਟੋਟਕੇ ਕਰਦੇ ਰਹਿਣਾ ਚਾਹੀਦਾ, ਜਿਸ ਕਰਕੇ ਪਿੱਤਰ ਦੋਸ਼ ਦੇ ਨਾਲ ਜੋ ਵੀ ਸਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਨੇ ਉਹ ਦੂਰ ਹੁੰਦੀਆਂ ਜਾਣ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੀਵਾ ਤਿਆਰ ਕੀਤਾ, ਕੋਈ ਵੀ ਦੀਵਾ, ਤੁਸੀਂ ਭਾਵੇਂ ਦੇਸੀ ਘਿਓ ਪਾਇਆ ਭਾਵੇਂ ਸਰ੍ਹੋਂ ਦਾ ਤੇਲ ਪਾਇਆ, ਤੁਸੀਂ ਇੱਕ ਦੀਵਾ ਤਿਆਰ ਕਰ ਲੈਣਾ। ਉਸ ਦੀਵੇ ਨੂੰ ਤਿਆਰ ਕਰਕੇ ਬੱਤੀ ਲਗਾ ਕੇ ਤੇ ਫਿਰ ਉਸ ਦੀਵੇ ਦਾ ਤੁਸੀਂ ਇੱਕ ਨੀਚੇ ਆਸਣ ਤਿਆਰ ਕਰਨਾ। ਆਸਣ ਤੁਸੀਂ ਕਿਵੇਂ ਤਿਆਰ ਕਰਨਾ? ਜਿਵੇਂ ਕਿ ਮੰਨ ਲਓ ਤੁਸੀਂ ਇੱਕ ਮੁੱਠੀ ਚੌਲ ਲੈਣੇ ਨੇ, ਉਹਨਾਂ ਚੌਲਾਂ ਨੂੰ ਤੁਸੀਂ ਨੀਚੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਤੁਸੀਂ ਖਿਲਾਰ ਦੇਣਾ, ਜਿਵੇਂ ਕਿ ਦੀਵੇ ਜਿੰਨੀ ਜਗ੍ਹਾ ਦੇ ਵਿੱਚ ਹੀ, ਤੇ ਉਸ ਦੇ ਉੱਪਰ ਤੁਸੀਂ ਦੀਵਾ ਰੱਖ ਦੇਣਾ ਤੇ ਤੁਸੀਂ ਉਸ ਦੀਵੇ ਨੂੰ ਜਲਾ ਦੇਣਾ। ਪਰ ਜਦੋਂ ਤੁਸੀਂ ਇਹ ਉਪਾਅ ਕਰਨਾ ਤੇ ਇਸ ਦੀਵੇ ਨੂੰ ਤੁਸੀਂ ਜਲਾਉਣਾ ਹੈ ਨਾ, ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਇਸ ਦੀਵੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਭੁੱਲ ਕੇ ਵੀ ਨਹੀਂ ਜਲਾਉਣਾ, ਨਾ ਉੱਥੇ ਤੁਸੀਂ ਰੱਖਣਾ ਹੈ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਹੈਗਾ, ਉਹ ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਨੇ ਉਸ ਸਥਾਨ ਤੇ ਵੀ ਉਹ ਦੀਵੇ ਨੂੰ ਭੁੱਲ ਕੇ ਵੀ ਨਾ ਰੱਖਣ। ਤੁਸੀਂ ਇਸ ਦੀਵੇ ਦੇ ਲਈ ਅਲੱਗ ਤੋਂ, ਜਿਵੇਂ ਤੁਹਾਡੇ ਘਰ ਦੇ ਵਿੱਚ ਕੋਈ ਛੋਟਾ ਜਿਹਾ ਟੇਬਲ ਹੋਵੇਗਾ, ਉਸ ਟੇਬਲ ਤੇ ਤੁਸੀਂ ਥੋੜ੍ਹੇ ਜਿਹੇ ਚੌਲ ਪਾ ਕੇ ਉੱਪਰ ਦੀਵੇ ਨੂੰ ਰੱਖ ਕੇ ਤੁਸੀਂ ਉਸ ਦੀਵੇ ਨੂੰ ਜਲਾਉਣਾ ਹੈ। ਤੇ ਜਿਹੜੇ ਟੇਬਲ ਤੇ ਰੱਖ ਕੇ ਤੁਸੀਂ ਇਸ ਦੀਵੇ ਨੂੰ ਜਲਾ ਰਹੇ ਹੋ ਨਾ, ਉਸ ਟੇਬਲ ਨੂੰ ਤੁਸੀਂ ਬਾਹਰ ਤੁਹਾਡੇ ਘਰ ਦੇ ਕੋਈ ਬਾਲਕੋਨੀ ਬਣੀ ਹੋਈ ਹੈ ਜਾਂ ਕੋਈ ਵਿੰਡੋ ਹੈ, ਖਿੜਕੀ ਹੈ, ਤੁਸੀਂ ਉੱਥੇ ਉਸ ਟੇਬਲ ਨੂੰ ਰੱਖ ਦੇਣਾ ਹੈ।
ਤੇ ਜੇਕਰ ਆਪਾਂ ਦਿਸ਼ਾ ਦੀ ਗੱਲ ਕਰੀਏ ਤਾਂ ਤੁਸੀਂ ਇਸ ਦੀਵੇ ਨੂੰ ਦੱਖਣ ਦਿਸ਼ਾ ਦੇ ਵਿੱਚ ਰੱਖ ਸਕਦੇ ਹੋ, ਕਿਉਂਕਿ ਜੇਕਰ ਆਪਾਂ ਦੱਖਣ ਦਿਸ਼ਾ ਦੇ ਵਿੱਚ ਰੱਖਾਂਗੇ ਤਾਂ ਸਾਨੂੰ ਇਸ ਉਪਾਅ ਦਾ ਵਧੇਰੇ ਫਲ ਮਿਲੇਗਾ। ਇਸ ਤਰ੍ਹਾਂ ਦੀਵੇ ਨੂੰ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਉੱਥੇ ਬੈਠ ਕੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਇਸ ਦੀਵੇ ਨੂੰ ਦੱਖਣ ਦਿਸ਼ਾ ਦੇ ਵੱਲ ਕਿਉਂ ਰੱਖਣਾ, ਵੀ ਦੂਸਰੀ ਦਿਸ਼ਾ ਦੇ ਵਿੱਚ ਕਿਉਂ ਨਹੀਂ ਰੱਖ ਸਕਦੇ। ਜਿਹੜੇ ਸਾਡੇ ਪਿੱਤਰ ਹੁੰਦੇ ਆ ਨਾ, ਉਹ ਸਾਡੇ ਘਰ ਦੇ ਵਿੱਚ ਦੱਖਣ ਦਿਸ਼ਾ ਦੇ ਵੱਲ ਤੋਂ ਹੀ ਆਉਂਦੇ ਨੇ, ਇਸ ਕਰਕੇ ਦੀਵੇ ਨੂੰ ਤੁਸੀਂ ਦੱਖਣ ਦਿਸ਼ਾ ਦੇ ਵਿੱਚ ਰੱਖਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਉਸ ਦੀਵੇ ਨੂੰ ਦੱਖਣ ਦਿਸ਼ਾ ਦੇ ਵਿੱਚ ਰੱਖ ਕੇ ਨੀਚੇ ਚੌਕੜੀ ਮਾਰ ਕੇ ਤੁਸੀਂ ਬੈਠ ਜਾਣਾ ਹੈ। ਚੌਕੜੀ ਮਾਰ ਕੇ ਬੈਠਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਸੌ ਅੱਠ ਵਾਰ ਜਾਪ ਕਰਨਾ ਹੈ ਜਾਂ ਫਿਰ ਤੁਸੀਂ ਸਿਮਰਨ ਕਰਨਾ ਹੈ। ਜਿਹੜੇ ਵੀ ਤੁਸੀਂ ਧਰਮ ਦੇ ਹੋ, ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ, ਦੇਵੀ ਦੇਵਤੇ ਨੂੰ ਯਾਦ ਕਰਨ ਦੇ ਸਮੇਂ ਜੋ ਵੀ ਤੁਸੀਂ ਆਪਣਾ ਜਾਪ ਕਰਦੇ ਹੋ, ਉਹ ਤੁਸੀਂ ਇੱਕ ਸੌ ਅੱਠ ਵਾਰ ਕਰ ਲੈਣਾ। ਜਦੋਂ ਤੁਸੀਂ ਇੱਕ ਸੌ ਅੱਠ ਵਾਰ ਜਾਪ ਕਰ ਲਓਗੇ ਤੇ ਜਾਪ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ ਆਪਣੇ ਪਿੱਤਰਾਂ ਨੂੰ, ਜੇਕਰ ਤੁਹਾਡੇ ਤੋਂ ਕੋਈ ਵੀ ਭੁੱਲ ਚੁੱਕ ਹੋ ਗਈ, ਜਾਣੇ ਅਣਜਾਣੇ ਦੇ ਵਿੱਚ ਤੁਹਾਡੇ ਤੋਂ ਕੋਈ ਵੀ ਗਲਤੀ ਹੋ ਗਈ ਹੈ ਤਾਂ ਸਾਨੂੰ ਸਾਡੀ ਗਲਤੀ ਦੀ ਮੁਆਫੀ ਦੇਣਾ। ਜਿੰਨੀਆਂ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ, ਸਾਰੀਆਂ ਗਲਤੀਆਂ ਦੀ ਸਾਨੂੰ ਮਾਫੀ ਦਿਓ ਤੇ ਅੱਜ ਦੇ ਦਿਨ ਸਾਨੂੰ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਜਿਹੜੇ ਸਾਡੇ ਪਿੱਤਰ ਹੁੰਦੇ ਆ ਨਾ, ਉਹ ਖੁਸ਼ ਹੋ ਕੇ ਸਾਨੂੰ ਆਪਣੇ ਆਸ਼ੀਰਵਾਦ ਦਿੰਦੇ ਨੇ। ਤੇ ਤੁਸੀਂ ਇਸ ਉਪਾਅ ਨੂੰ ਕਿਸ ਸਮੇਂ ਕਰਨਾ, ਜਿਵੇਂ ਕਿ ਤੁਸੀਂ ਰਾਤ ਸੱਤ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਪਰ ਇਸ ਤੋਂ ਬਾਅਦ ਵੀ ਨਹੀਂ ਕਰਨਾ ਤੇ ਇਸ ਤੋਂ ਪਹਿਲਾਂ ਵੀ ਨਹੀਂ ਕਰਨਾ। ਇਸ ਟਾਈਮ ਦੇ ਵਿੱਚ ਵਿੱਚ ਤੁਸੀਂ ਉਪਾਅ ਕਰਨਾ ਹੈ। ਉਪਾਅ ਕਰਨ ਦੇ ਲਈ ਤੁਹਾਡਾ ਕੋਈ ਬਹੁਤਾ ਸਮਾਂ ਵੀ ਖਰਚ ਨਹੀਂ ਹੋਣਾ ਤੇ ਨਾ ਹੀ ਤੁਹਾਡਾ ਇੱਕ ਰੁਪਏ ਦਾ ਖਰਚਾ ਹੋਣਾ ਹੈ, ਤੇ ਤੁਸੀਂ ਆਰਾਮ ਦੇ ਨਾਲ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ। ਜਦੋਂ ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਦੀਵਾ ਜਲਾਓਗੇ ਤੇ ਉਪਾਅ ਕਰੋਗੇ, ਤੁਹਾਡੇ ਜਿਹੜੇ ਸਾਰੇ ਪਿੱਤਰ ਦੋਸ਼ ਨੇ ਨਾ, ਉਹ ਖਤਮ ਹੋ ਜਾਣਗੇ। ਤੇ ਪਿੱਤਰਾਂ ਦਾ ਜਿਵੇਂ ਹੀ ਤੁਹਾਨੂੰ ਆਸ਼ੀਰਵਾਦ ਮਿਲੇਗਾ, ਜਿਸ ਦੇ ਨਾਲ ਤੁਹਾਡੇ ਘਰ ਦੀਆਂ ਜਿਹੜੀਆਂ ਸਾਰੀਆਂ ਪਰੇਸ਼ਾਨੀਆਂ ਨੇ ਨਾ, ਉਹ ਦੂਰ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੀਵਾ ਚਲਾਉਣਾ, ਉਹ ਸਾਰੀ ਰਾਤ ਚੱਲਦਾ ਰਹੇਗਾ। ਅਗਲੇ ਦਿਨ ਸਵੇਰੇ ਉੱਠ ਕੇ ਤੁਸੀਂ ਕੀ ਕਰਨਾ, ਜਿਹੜੇ ਤੁਸੀਂ ਚੌਲ ਪਾਏ ਸੀ ਦੀਵੇ ਦੇ ਨੀਚੇ ਆਸਣ ਬਣਾਇਆ ਸੀ, ਉਹ ਚੌਲ ਤੁਸੀਂ ਚੁੱਕ ਕੇ ਆਪਣੇ ਘਰ ਦੀ ਛੱਤ ਤੇ ਪਾ ਦੇਣੇ ਆ, ਉੱਥੇ ਪੰਛੀ ਖਾ ਲੈਣਗੇ ਉਹ ਚੌਲ। ਇਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਦੀਵਾ ਲਿਆ ਸੀ, ਜੇਕਰ ਤਾਂ ਉਸ ਦੀਵੇ ਨੂੰ ਤੁਸੀਂ ਆਟੇ ਨਾਲ ਤਿਆਰ ਕੀਤਾ ਹੈ ਤੇ ਉਸ ਦੀਵੇ ਨੂੰ ਤੁਸੀਂ ਗਾਂ ਨੂੰ ਵੀ ਖਿਲਾ ਸਕਦੇ ਹੋ।
ਤੇ ਜੇਕਰ ਤੁਸੀਂ ਮਿੱਟੀ ਦਾ ਦੀਵਾ ਲਿਆ ਸੀ ਤਾਂ ਉਹ ਤੁਸੀਂ ਜਿਵੇਂ ਤੁਹਾਨੂੰ ਦੱਸਦੇ ਹਾਂ ਪਵਿੱਤਰ ਦਰਖਤ ਜੋ ਵੀ ਹੁੰਦੇ ਨੇ, ਚਾਹੇ ਪਿੱਪਲ ਦਾ ਹੋ ਗਿਆ, ਚਾਹੇ ਨਿੰਮ ਦਾ ਹੋ ਗਿਆ, ਜਿਵੇਂ ਬੇਲ ਦਾ ਹੋ ਗਿਆ, ਤੇ ਜਾਂ ਫਿਰ ਆਪਾਂ ਪੌਦੇ ਦੀ ਗੱਲ ਕਰਦੇ ਹਾਂ ਤੁਲਸੀ ਦੇ, ਉੱਥੇ ਤੁਸੀਂ ਕੀ ਕਰਨਾ, ਇਸ ਦੀਵੇ ਨੂੰ ਰੱਖ ਕੇ ਆ ਜਾਣਾ। ਬਸ ਇਹ ਇੱਕ ਛੋਟਾ ਜਿਹਾ ਉਪਾਅ ਹੈ। ਅੱਜ ਦੇ ਦਿਨ ਤੁਸੀਂ ਇਸ ਉਪਾਅ ਨੂੰ ਰਾਤ ਦੇ ਸਮੇਂ ਤੁਸੀਂ ਕਰ ਸਕਦੇ ਹੋ, ਦੀਵੇ ਨੂੰ ਜਲਾ ਸਕਦੇ ਹੋ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ ਕਿਵੇਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦੀ ਗਰੀਬੀ ਦੂਰ ਦੂਰ ਹੋ ਜਾਵੇਗੀ, ਪਿੱਤਰ ਦੋਸ਼ ਦੂਰ ਹੋ ਜਾਵੇਗਾ, ਪਿੱਤਰ ਤੁਹਾਡੇ ਤੁਹਾਡੇ ਤੋਂ ਪ੍ਰਸੰਨ ਹੋ ਕੇ ਤੁਹਾਨੂੰ ਆਪਣਾ ਆਸ਼ੀਰਵਾਦ ਦੇਣਗੇ, ਜਿਸ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਪੋਰਟ ਵੀ ਵੱਧ ਤੋਂ ਵੱਧ ਕਰਿਆ ਕਰੋ।